ਸਾਰਿਆਂ ਭਰਾਵਾਂ ਨੂੰ ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਬਾਹਮਣ ਵਾਲੀ ਢਾਬ ਦੇ ਵਿੱਚ। ਇਹ ਢਾਬ ਕੋਟਕਪੂਰੇ ਸ਼ਹਿਰ ਦੀ ਆ ਮਿੱਤਰੋ, ਤੇ ਕੋਟਕਪੂਰੇ ਸ਼ਹਿਰ ਦੇ ਕੋਲੇ ਬਾਹਮਣ ਵਾਲਾ ਪਿੰਡ ਰਹਿ ਗਿਆ। ਬਾਹਮਣ ਵਾਲੀ ਢਾਬ, ਗੁਰੂ ਕੀ ਢਾਬ, ਇਹ ਆਪਸ ਦੇ ਵਿੱਚ ਨਜ਼ਦੀਕੀ ਜਿਹੇ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਪਸ਼ੂ ਪਾਲਣ ਦਾ ਸ਼ੌਂਕ ਆ ਬਾਈ ਹੁਣਿਆਂ ਨੂੰ, ਔਰ ਅੱਜ ਇੱਕ ਝੋਟੀ ਵਿਖਾਉਣੀ ਆ ਮਿੱਤਰੋ ਤੁਹਾਨੂੰ, ਨੀਲੀ ਰਾਵੀ ਨਸਲ ਨੂੰ ਹੱਥ ਮਾਰਦੀ, ਅੱਖਾਂ ਮੂੰਹ ਤੋਂ ਪਿਓਰਟੀ ਕੁਆਲਿਟੀ ਪੂਰੀ ਆ, ਸਿੰਗਾਂ ਦੀ ਬਹੁਤ ਸੋਹਣੀ ਆ, ਨਿੱਕਾ ਨਿੱਕਾ ਸਿੰਗ ਆ ਜਮਾਂ। ਕਿੰਨਾ ਦੁੱਧ ਤਿਆਰ ਆ, ਕਿੰਨੇ ਦਿਨਾਂ ਦੀ ਸੂਈ ਆ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਲੈਣੇ ਆ ਪਹਿਲਾਂ ਆਪਾਂ ਬਾਈ ਤੋਂ, ਫਿਰ ਅਗਲੀ ਕਾਰਵਾਈ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਵੱਡੇ ਭਾਈ?
ਵਧੀਆ ਜੀ।
ਸਿਹਤਾਂ ਠੀਕ ਆ ਭਰਾ ਦੀਆਂ?
ਹਾਂ ਠੀਕ ਹੈ।
ਠੀਕ ਆ। ਵੱਡੇ ਬਾਈ, ਝੋਟੀ ਕਿੰਨਵਾਂ ਸੂਆ ਇਹ ਵੀਰੇ?
ਇਹ ਪਹਿਲਾ ਸੂਆ ਜੀ।
ਪਹਿਲਾ ਸੂਆ ਹੈ।
ਹਾਂਜੀ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ ਬ੍ਰਦਰ?
ਇਹ ਬਈ 2 ਤੋਂ 2.5 ਮਹੀਨੇ ਵਿੱਚ ਹੋਣਗੇ, 2.5 ਬਸ।
2-2.5 ਮਹੀਨੇ ਹੋ ਗਏ ਹੋਣਗੇ ਸੂਈ ਨੂੰ ਹੈ।
ਹਾਂ,
ਤੇ ਇਹਦੇ ਥੱਲੇ ਦੁੱਧ ਕਿੰਨਾ ਤਿਆਰ ਆ?
ਦੁੱਧ ਜਿਹੜਾ ਸਹੀ ਤੋਲਣ ਵਾਲਾ ਵੀ 12 ਕਿਲੋ ਆ ਨੈਟ ਆ।
12 ਕਿਲੋ ਨੈਟ ਤਿਆਰ ਆ ਹੈ।
ਹਾਂ ਹਾਂ, ਨਹੀਂ ਚਵਾਈ ਦੀ ਸਹੀ ਆ ਜਮਾਂ ਜੀ।
ਤੇ ਚਵਾਈ ਚਵਾਈ ਦੀ ਕਿਵੇਂ ਆ ਬਾਈ?
ਹਾਂ,
ਓਕੇ ਆ ਜਮਾਂ ਹੀ ਹੈ। ਤੇ ਜਿਵੇਂ ਮੂਹਰਲਾ ਥਣ ਜਿਹਾ ਇੱਕ ਲੱਗਦਾ ਜਿਵੇਂ ਛੋਟਾ ਜਿਹਾ ਕੋਈ ਕਿ ਮੋਟਾ
ਨਹੀਂ ਨਹੀਂ, ਥਣ ਇੱਕੋ ਜਿਹੇ ਕੱਢਦੇ ਆ ਜਦੋਂ ਚੋਣ ਮੌਕੇ, ਉਹ ਪਾਸਾ ਮੂਹਰੋਂ ਐਂ ਲੱਗਦਾ, ਪਰ ਦੁੱਧ ਇੱਕੋ ਹੀ ਆ ਸਾਰਾ ਕੁਛ।
ਦੁੱਧ ਇੱਕੋ ਜਿਹਾ ਹੈ।
ਹਾਂ ਹਾਂ, ਚਵਾਈ ਨੂੰ ਚੰਗੇ ਆ।
ਤੇ ਚਵਾਈ ਚਵਾਈ ਨੂੰ ਚੰਗੀ ਆ ਬਾਈ? ਠੀਕ ਆ ਵੀਰੇ, ਠੀਕ ਆ। ਕੀ ਰੇਟ ਰਹੂਗਾ ਬਾਈ ਯਾਰ?
ਰੇਟ ਬਈ ਫੋਨ ਤੇ ਆ, ਜਿਹੜੇ ਹਿਸਾਬ ਨਾਲ ਕੋਈ ਅਗਲਾ ਚੋਊਗਾ, ਪਸੰਦ ਕਰੂਗਾ, ਉਸ ਹਿਸਾਬ ਨਾਲ ਆਪਾਂ ਦੇ ਦਿਆਂਗੇ।
ਨਹੀਂ, ਮੈਂ ਤਾਂ ਨਾ ਕਰਦੇ ਨਿਬੇੜ ਦੇ ਕੰਮ ਯਾਰ, ਜਦੋਂ ਵੇਚਣੀ ਆ ਆਪਾਂ ਉਸਤਾਦ ਯਾਰ।
ਜਿਹਦਾ ਜਾਇਜ਼ ਕਰਾਉਣਾ 1.10 ਦੀ ਦੇ ਦਿਆਂਗੇ ਬਸ। ਲੈ ਹਾਂ,
ਇੱਕ ਦਸ ਦੀ ਦੇ ਦਾਂਗੇ। ਕੋਈ ਇਹਦੇ ਵਿੱਚੋਂ ਕੋਈ ਮਾਣ ਤਾਨ ਕਰ ਦੇਂਗੇ ਥੋੜਾ?
ਮਾਨਤਾ ਨਹੀਂ ਹੋਊਗਾ। ਹਾਂ ਬਸ ਬਾਹਲਾ ਨਹੀਂ ਹੋਣਾਗਾ ਜਾਣੀ ਦੀ ਬਸ।
ਠੀਕ ਹੈ, ਕੱਢੀ ਠੀਕ ਹੈ ਵੀਰੇ, ਠੀਕ ਹੈ। ਕੱਢੀ ਬਾਹਰੋਂ ਤੋਰੀ ਵੀਰੇ ਮਾੜਾ। ਲੈ ਵੀ ਮਿੱਤਰੋ, 2 ਤੋਂ 2.5 ਮਹੀਨਿਆਂ ਦੀ ਸੂਈ ਹੋਈ ਆ, 12 ਕਿਲੋ ਦੁੱਧ ਕੰਡੇ ਵਾਲਾ ਤਿਆਰ ਆ। ਸਿੰਗਾਂ ਤੋਂ ਲੈ ਕੇ ਬਾਡੀ ਬਣਤਰ ਦੀ ਝੋਟੀ ਪੂਰੀ ਖੁੱਲੀ ਡੁੱਲੀ ਆ। ਵੇਖੋ ਤੁਸੀਂ ਵੇਲ ਵੂਲ ਝੋਟੀ ਦੀ, ਕਿਆ ਬਾਤ ਚੀਜ਼ ਆ ਮਿੱਤਰੋ। ਵੇਲ ਬਹੁਤ, ਬਾਡੀ ਸਟਰਕਚਰ ਬਹੁਤ ਖੁੱਲਾ ਡੁੱਲਾ ਵਾ, ਅੰਗਾ ਪੈਰਾਂ ਦੀ ਝੋਟੀ ਚੰਗੀ ਆ। ਬਾਡੀ ਸਟਰਕਚਰ ਜਿਹੜਾ ਪਿੰਡੇ ਦੀ ਕੁਆਲਿਟੀ ਆ ਉਹ ਵੀ ਪੂਰੀ ਟੌਪ ਕਲਾਸ ਆ। ਜਦੋਂ ਤੁਸੀਂ ਕੋਲੇ ਆਓਗੇ ਤੁਹਾਨੂੰ ਪਸੰਦ ਆਊਗੀ, ਇਹ ਗੱਲ ਵਾਅਦੇ ਨਾਲ ਆ। ਕਿਉਂ? ਕਿਉਂਕਿ ਵਾਧੇ ਵਾਲਾ ਸੌਦਾ ਵਾ, ਘਾਟੇ ਵਾਲਾ ਨਹੀਂਗਾ ਮਿੱਤਰੋ। ਵੀ ਇੱਕ ਤਾਂ ਹੁੰਦਾ ਵੀ ਗੱਲ ਆਪਾਂ ਚੀਜ਼ ਘਾਟੇ ਵਾਲੀ, ਇੱਕ ਹੁੰਦੀ ਵਾਧੇ ਵਾਲੀ, ਤੇ ਇਹ ਵਾਧੇ ਵਾਲਾ ਸੌਦਾ ਮਿੱਤਰੋ, ਘਾਟੇ ਵਾਲਾ ਨਹੀਂਗਾ, ਤੁਸੀਂ ਆਪ ਵੀ ਦੇਖ ਸਕਦੇ ਆ। ਬਾਕੀ ਸਾਰੀ ਮੂੰਹ ਮੱਥੇ ਲੱਗਦੀ ਹੈ ਕਰਮ ਵਾਲੀ। ਰੇਟ ਬਾਈ ਹੁਣੀ ਇਹਦਾ ਜਿਹੜਾ ਕਰਦੇ 1,10,000 ਰੁਪਿਆ, ਮਾਣ ਤਾਣ ਹੋ ਜਾਊਗਾ, ਪਿਆਰ ਮੁਹੱਬਤ ਹੋ ਜਾਊਗੀ। ਨੰਬਰ ਵੀਰੇ ਦਈਆਂ ਜੀ, ਇੱਕ ਵਾਰੀ ਹੋਰ ਬੋਲ ਦੇ ਵੀਰੇ।
62840 ਜੀ 35691, 62840 35691, 40 35691।
ਹਾਂਜੀ, 62840 35691, ਇਸ ਨੰਬਰ ਤੇ ਕਰਿਓ ਮਿੱਤਰੋ ਬਾਈ ਨਾਲ ਗੱਲ ਤੇ ਬਾਤ।
ਹਾਂਜੀ।
ਸ਼ੁਕਰੀਆ, ਫਿਰ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।